ਤੁਹਾਡੇ ਨਾਲ ਇੱਕ ਜਾਣਕਾਰੀ ਮੈਂ ਸਾਂਝੀ ਕਰਦਾ, ਇੱਕ ਅਪਡੇਟ ਕਹਿ ਸਕਦੇ ਹਾਂ ਆਪਣੀ ਕੰਪਨੀ ਦੇ ਰਿਗਾਰਡਿੰਗ, ਹੈ ਨਾ। ਬਹੁਤ ਸਾਰੇ ਭਰਾ ਜਦੋਂ ਕਿਸੇ ਵੀ ਕਿਸਾਨ ਮੇਲੇ ਦੇ ਉੱਤੇ, ਐਗਜੀਬਿਸ਼ਨ ਤੇ ਮਿਲਦੇ ਨੇ ਜਾਂ ਜਿੰਨੇ ਵੀ ਵੀਰਾਂ ਨਾਲ ਮੇਰੀ ਫੋਨ ਕਾਲ ਦੇ ਉੱਤੇ ਗੱਲਬਾਤ ਹੁੰਦੀ ਹੈ, ਹੈ ਨਾ, ਤਾਂ ਤੁਹਾਡੇ ਸਾਰਿਆਂ ਦੇ ਵੱਲੋਂ ਇੱਕ ਸਲਾਹ ਜਿਹੜੀ ਦਿੱਤੀ ਜਾਂਦੀ ਹੈ ਵੀ ਇਸ ਚੀਜ਼ ਨੂੰ ਥੋੜ੍ਹਾ ਜਿਹਾ ਇਸ ਟੌਪਿਕ ਦੇ ਉੱਤੇ ਕਲੀਅਰ ਕੱਟ ਕਰਕੇ ਬੋਲਿਆ ਜਾਵੇ ਵੀ ਜੋ prime agro ਕੰਪਨੀ ਸੀ, ਮਤਲਬ ਜਦੋਂ ਸ਼ੁਰੂਆਤ ਦੇ ਵਿੱਚ ਮੈਂ ਇਸ ਲਾਈਨ ਦੇ ਵਿੱਚ ਆਇਆ, ਆਪਾਂ ਰੋਟਾਵੇਟਰ ਲਾਂਚ ਕੀਤਾ ਸੀ, ਹੈ ਨਾ, ਆਰ ਥ੍ਰੀ ਆਰ ਟੂ ਮਾਡਲ ਇੱਕੀ ਛੱਤੀ ਅਠਾਈ ਵਾਲਾ, ਤੁਸੀਂ ਬਹੁਤ ਸਾਰੀਆਂ ਵੀਡੀਓ ਵੇਖੀਆਂ ਸੀ ਅਤੇ ਬਹੁਤ ਸਾਰੇ ਭਰਾਵਾਂ ਨੇ ਉਹ ਰੋਟਾਵੇਟਰ ਨੂੰ ਪਸੰਦ ਕੀਤਾ, ਹੈ ਨਾ। ਤਾਂ ਉਹ prime agro ਨਾਮ ਦੇ ਉੱਤੇ ਅਸੀਂ ਉਹ ਕੰਪਨੀ ਜਿਹੜੀ ਸਟਾਰਟ ਕੀਤੀ ਸੀ, ਹੈ ਨਾ, ਅਤੇ ਉਸ ਦੇ ਵਿੱਚ ਅਸੀਂ ਤਿੰਨ ਜਾਣੇ ਪਾਰਟਨਰ ਸੀਗੇ, ਤੁਹਾਨੂੰ ਸਾਰਿਆਂ ਨੂੰ ਇਸ ਗੱਲ ਦਾ ਪਤਾ ਹੀ ਹੈ ਨਾ। ਅਤੇ ਬਟ ਹਰ ਇੱਕ ਬੰਦੇ ਦਾ ਕੰਮ ਕਰਨ ਦਾ ਆਪਣਾ ਆਪਣਾ ਸਟਾਈਲ ਆ, ਹੈ ਨਾ, ਕੰਮ ਕਰਨ ਦਾ, ਵਰਕਿੰਗ ਦਾ ਆਪਣਾ ਆਪਣਾ ਸਟਾਈਲ ਆ, ਹੈ ਨਾ। ਅਤੇ ਉਹ ਚੀਜ਼ਾਂ ਨੂੰ ਲੈ ਕੇ ਕਿਸੇ ਵੀ ਬਿਜ਼ਨਸ ਦੇ ਵਿੱਚ ਕੋਈ ਨਿੱਕੀਆਂ ਮੋਟੀਆਂ ਆਪਣੀਆਂ ਹੁੰਦੀਆਂ ਨੇ, ਹੈ ਨਾ, ਗੱਲਾਂ। ਤਾਂ ਅਸੀਂ ਹੁਣ ਤਿੰਨਾਂ ਜਾਣਿਆਂ ਨੇ ਉਹ ਕੰਮ ਆਗਾ ਜਿਹੜਾ ਵੱਖੋ ਵੱਖਰਾ ਕਰ ਲਿਆ ਗਾ। ਜਿਹੜੀ ਬ੍ਰੈਂਡਿੰਗ ਦੇ ਵਿੱਚ ਆਪਣਾ ਪਹਿਲਾ ਰੋਟਾਵੇਟਰ ਆਉਂਦਾ ਸੀ prime agro ਦੇ ਵਿੱਚ, ਉਸ prime agro ਨਾਮ ਦੇ ਨਾਲ ਮੇਰਾ ਇਸ ਟਾਈਮ ਕੋਈ ਜਿਹੜਾ ਕਹਿ ਦਈਏ ਵੀ ਤਾਲੁਕਾਤ ਜਾਂ ਲਿੰਕ ਨਹੀਂ ਹੈਗਾ, ਹੈ ਨਾ। ਜੇ ਤੁਸੀਂ prime agro ਦੇ ਵਿੱਚ ਮਤਲਬ ਰੋਟਾਵੇਟਰ ਖਰੀਦਣਾ ਗਾ prime agro ਦੀ ਬ੍ਰੈਂਡਿੰਗ ਦੇ ਵਿੱਚ, ਤਾਂ ਤੁਹਾਨੂੰ ਆਪਣੀ ਜਿਹੜੀ ਦੂਸਰੀ ਕੰਪਨੀ ਆ ਉਹਨਾਂ ਦੇ ਨਾਲ ਕੰਟੈਕਟ ਕਰਨਾ ਪਵੇਗਾ, ਹੈ ਨਾ। ਜਿਸ ਕੰਪਨੀ ਦੇ ਮਤਲਬ ਜਿਹੜੀ ਮੇਰੀ ਕੰਪਨੀ ਆਪਾਂ ਕਹਿ ਦਈਏ, ਹੈ ਨਾ, ਤੁਹਾਡੀ ਸਾਰਿਆਂ ਦੀ ਕੰਪਨੀ ਆ, ਅਤੇ ਉਹ ਹੈਗੀ ਆ prime agritech. ਆਪਣਾ ਇਹ ਹਲ ਵਾਲਾ ਲੋਗੋ ਹੈਗਾ, ਠੀਕ ਹੈ, prime agritech ਦੀ ਹੀ ਲੋਗੋ ਜਿੱਦਾਂ ਲੱਗੀ ਹੁੰਦੀ ਹੈਗੀ ਆ, ਤੁਸੀਂ ਵੇਖ ਲਓ, ਹੈ ਨਾ, ਇਹਦੇ ਉੱਤੇ ਨਾਮ ਵੀ ਲਿਖਿਆ prime agritech ਹੀ ਹੁੰਦਾ ਗਾ। ਸੋ ਇਹ ਚੀਜ਼ ਮੈਂ ਪਹਿਲਾਂ ਇਹ ਬੋਲਿਆ ਨਹੀਂ ਸੀਗਾ, ਠੀਕ ਹੈ, ਕਿਉਂਕਿ ਹੌਲੀ ਹੌਲੀ ਬਹੁਤ ਸਾਰੇ ਵੀਰਾਂ ਨੂੰ ਤਾਂ ਇਹ ਚੀਜ਼ ਦਾ ਆਲਰੇਡੀ ਪਤਾ ਲੱਗ ਗਿਆ ਸੀਗਾ ਜਦੋਂ ਜਿਹੜੀ ਲੋਗੋ ਆਪਾਂ ਮਤਲਬ ਨਵੀਂ ਲੋਗੋ ਦੇ ਨਾਲ ਹੁਣ ਆਪਾਂ ਵੀਡੀਓ ਪਾ ਰਹੇ ਹਾਂ ਨਾ, ਤਕਰੀਬਨ ਅਪ੍ਰੈਲ ਦੇ ਮਹੀਨੇ ਤੋਂ ਮੈਂ ਇਹ ਇਕੱਲਾ ਇਸ ਕੰਮ ਨੂੰ ਕਰ ਰਿਹਾ, ਹੈ ਨਾ। ਅਤੇ ਪਰ ਬਹੁਤ ਸਾਰੇ ਵੀਰਾਂ ਨੂੰ ਇਹ ਗੱਲ ਕਲੀਅਰ ਨਹੀਂ ਹੈਗੀ, ਠੀਕ ਹੈ। ਹੁਣ ਕਈ ਵਾਰੀ ਜਦੋਂ ਕਿਸੇ ਪ੍ਰਕਾਰ ਦੀ ਕੋਈ ਦਿੱਕਤ ਆਉਂਦੀ ਹੈ, ਉਹ ਮੈਨੂੰ ਕਹਿੰਦੇ ਨੇ ਯਾਰ ਵੀ ਅਸੀਂ ਤਾਂ ਤੇਰੇ ਕਰਕੇ ਖਰੀਦਿਆ, ਵੀ ਸਾਨੂੰ ਤਾਂ ਤੇਰੇ ਨਾਲ ਮਤਲਬ ਆ, ਸਾਨੂੰ ਤਾਂ ਤੇਥੋਂ ਸਰਵਿਸ ਚਾਹੀਦੀ ਹੈ, ਹੈ ਨਾ। ਸੋ ਵੀ ਜਿਹੜੀ prime agritech ਦੀ ਤੁਸੀਂ ਕੋਈ ਚੀਜ਼ ਹੁਣ ਇਸ ਟਾਈਮ ਲੈਂਦੇ ਹੋਗੇ ਤਾਂ ਉਹਦੀ ਸਰਵਿਸ ਤੁਹਾਨੂੰ ਮੈਂ ਉਸ ਚੀਜ਼ ਦਾ ਦੇਣਦਾਰ ਹਾਂ, ਹੈ ਨਾ। ਤੁਹਾਨੂੰ ਕੋਈ ਵੀ ਦਿੱਕਤ ਉਹਦੇ ਵਿੱਚ ਆਉਂਦੀ ਹੈ ਤਾਂ ਤੁਸੀਂ ਮੈਨੂੰ ਕਾਲ ਕਰ ਸਕਦੇ ਹੋ। ਅਤੇ ਦੂਜੀ ਗੱਲ ਜਿਹੜਾ ਮਤਲਬ ਕਹਿ ਦਈਏ ਵੀ ਪਿਛਲੇ ਸਾਲ ਵੀ ਤੁਸੀਂ ਕੋਈ ਚੀਜ਼ ਲਈ ਹੈ, ਜੇ ਤੁਹਾਨੂੰ ਕੋਈ ਉਸ ਚੀਜ਼ ਦੇ ਵਿੱਚ ਵੀ ਕੋਈ ਦਿੱਕਤ ਆਉਂਦੀ ਹੈ ਤਾਂ ਵੀ ਤੁਸੀਂ ਮੇਰੇ ਨਾਲ ਗੱਲਬਾਤ ਕਰ ਸਕਦੇ ਹੋ। ਪਰ ਜੇ ਹੁਣ ਇਸ ਵੇਲੇ ਮਤਲਬ ਤੁਸੀਂ ਕੋਈ prime agro ਦੀ ਕੋਈ ਚੀਜ਼ ਲੈਂਦੇ ਹੋ ਨਾ, ਉਸ ਚੀਜ਼ ਦਾ ਕੰਸਰਨ ਹੁਣ ਉਸ ਕੰਪਨੀ ਦੇ ਮਾਲਕਾਂ ਦੇ ਨਾਲ, ਹੈ ਨਾ, ਉਹਦੇ ਵਿੱਚ ਮੇਰਾ ਕੋਈ ਜਿਹੜਾ ਲਿੰਕ ਹੈਗਾ ਉਹ ਨਹੀਂ ਆ। ਇਹ ਚੀਜ਼ ਮੈਂ ਤੁਹਾਡੇ ਨਾਲ ਮਤਲਬ ਸਾਂਝੀ ਕਰਨੀ ਸੀਗੀ ਤਾਂ ਕਿ ਤੁਹਾਨੂੰ ਸਾਰਿਆਂ ਨੂੰ ਹੁਣ ਇਸ ਚੀਜ਼ ਦੀ ਪੂਰੀ ਜਿਹੜੀ ਕਲੈਰਿਟੀ ਹੋ ਸਕੇ। ਸੋ ਧੰਨਵਾਦ ਤੁਹਾਡਾ ਸਾਰਿਆਂ ਦਾ। ਮੈਨੂੰ ਤੁਹਾਡੇ ਸਹਿਯੋਗ ਦੀ ਲੋੜ ਆ, ਇਸ ਚੀਜ਼ ਨੂੰ ਅੱਗੇ ਸਾਂਝਾ ਜ਼ਰੂਰ ਕਰਿਓ। ਸਤਿ ਸ਼੍ਰੀ ਅਕਾਲ ਜੀ।